ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਕਿ ਤੁਸੀਂ ਥੰਬਨੇਲ 'ਚ ਦੇਖ ਚੁੱਕੇ ਹੋ, ਅਸੀਂ ਤੁਹਾਡੇ ਨਾਲ ਸੰਤ babaajitsinghji ਹੰਸਾਲੀ ਵਾਲੇ ਉਹਨਾਂ ਦੇ ਵਿਚਾਰ ਸਾਂਝੇ ਕਰਾਂਗੇ ਕਿ ਜੋ ਗਿਆਰਾਂ ਰੁਪਏ ਜਾਂ ਇੱਕੀ ਰੁਪਏ ਦਾ ਮੱਥਾ ਟੇਕਦੇ ਹਨ ਉਹ ਕਿਉਂ ਤਰ ਜਾਂਦੇ ਹਨ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਸੁਣਨਾ ਤੇ ਹੋਰ ਭੈਣ ਭਰਾਵਾਂ ਦੇ ਨਾਲ ਵੀ ਜ਼ਰੂਰ ਸਾਂਝਾ ਕਰਨਾ। ਆਓ ਜੀ, ਹੁਣ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸੰਤ ਅਜੀਤ ਸਿੰਘ ਜੀ ਹੰਸਾਲੀ ਵਾਲੇ ਅਕਸਰ ਕਿਹਾ ਕਰਦੇ ਸੀ ਕਿ ਜੋ ਵਿਅਕਤੀ ਇੱਕੀ ਰੁਪਏ ਜਾਂ ਗਿਆਰਾਂ ਰੁਪਏ ਦਾ ਮੱਥਾ ਟੇਕਦਾ ਹੈ ਉਹ ਤਰ ਜਾਂਦਾ ਹੈ। ਇਸ ਪਿੱਛੇ ਗੁਪਤ ਸ਼ਕਤੀ ਸੁਣ ਕੇ ਤੁਸੀਂ ਖੁਸ਼ ਹੋ ਜਾਵੋਗੇ। ਸੰਤ ਅਜੀਤ ਸਿੰਘ ਜੀ ਹੰਸਾਲੀ ਵਾਲੇ ਜਦੋਂ ਸੰਗਤ ਨੂੰ ਉਪਦੇਸ਼ ਦਿੰਦੇ ਸੀ ਤਾਂ ਆਖਦੇ ਹੁੰਦੇ ਸਨ ਕਿ ਗੁਰੂ ਲਈ ਸਾਨੂੰ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਜਿਹੜਾ ਆਪਣੇ ਗੁਰੂ ਲਈ ਦਸਵੰਧ ਕੱਢਦਾ ਹੈ ਤੇ ਫਿਰ ਉਹ ਗੁਰੂ ਜੀ ਉਹਦੇ ਤੋਂ ਖੁਸ਼ ਹੋ ਜਾਂਦੇ ਹਨ। ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਵੀ ਇਹੀ ਕਿਹਾ ਕਰਦੇ ਸੀ ਕਿ ਜਿਹੜਾ ਬੰਦਾ ਔਖੇ ਤੋਂ ਔਖੇ ਸਮੇਂ ਵਿੱਚ ਦਸਵੰਧ ਕੱਢਦਾ ਹੈ, ਆਪਣੇ ਗੁਰੂ ਲਈ ਦਸਵੰਧ ਕੱਢਣਾ ਨਹੀਂ ਭੁੱਲਦਾ, ਫਿਰ ਯਾਦ ਰੱਖਿਓ ਸਤਿਗੁਰੂ ਜੀ ਉਹਦੇ ਤੇ ਮਾੜਾ ਸਮਾਂ ਆਉਣ ਹੀ ਨਹੀਂ ਦਿੰਦੇ। ਸਤਿਗੁਰੂ ਜੀ ਪਾਸ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਆਪਾਂ ਜਦੋਂ ਵੀ ਜਾਈਏ, ਫਿਰ ਜਿੰਨੀ ਵੀ ਸਾਡੀ ਸਮਰੱਥਾ ਹੈ ਕੜਾਹ ਪ੍ਰਸ਼ਾਦ ਆਪਾਂ ਨੂੰ ਕਰਵਾਉਣਾ ਚਾਹੀਦਾ ਹੈ। ਇੱਕੀ ਰੁਪਏ ਜਾਂ ਗਿਆਰਾਂ ਰੁਪਏ ਦਾ ਮੱਥਾ ਵੀ ਟੇਕ ਸਕਦੇ ਹਾਂ, ਕੜਾਹ ਪ੍ਰਸ਼ਾਦ ਵੀ ਕਰਵਾ ਸਕਦੇ ਹਾਂ। ਇਹ ਕੀ ਹੈ? ਜਾਂ ਆਪਾਂ ਕੜਾਹ ਪ੍ਰਸ਼ਾਦ ਕਰਵਾਈਏ ਜਾਂ ਫਿਰ ਆਪਾਂ ਮੱਥਾ ਟੇਕੀਏ। ਇਹ ਬਹੁਤ ਵੱਡੀ ਭਾਵਨਾ ਹੈ। ਗਿਆਰਾਂ ਰੁਪਏ ਜਾਂ ਇੱਕੀ ਰੁਪਏ ਹਰੇਕ ਦੇ ਕੋਲ ਹੁੰਦੇ ਹਨ। ਜਿਹੜੀ ਗੱਲ ਹੈ ਉਹ ਹੈ ਭਾਵਨਾ ਦੀ, ਪੈਸੇ ਦੀ ਗੱਲ ਨਹੀਂ। ਇੱਕੀ ਸੌ, ਗਿਆਰਾਂ ਗਿਆਰਾਂ ਹਜ਼ਾਰ, ਇੱਕੀ ਇੱਕੀ ਹਜ਼ਾਰ ਦੇਣ ਵਾਲੇ ਵੀ ਲੋਕ ਹੁੰਦੇ ਨੇ, ਪਰ ਗੱਲ ਭਾਵਨਾ ਦੀ ਹੈ। ਜਿਹੜੇ ਮਨ ਦੇ ਵਿੱਚ ਭਾਵਨਾ ਹੁੰਦੀ ਹੈ ਉਹ ਗਿਆਰਾਂ ਰੁਪਏ ਵਾਲੇ ਦੇ ਮਨ 'ਚ ਹੋ ਸਕਦਾ ਵੱਧ ਹੋਵੇ, ਕੀ ਪਤਾ ਗਿਆਰਾਂ ਰੁਪਏ ਵਾਲੇ ਦੇ ਮਨ ਦੇ ਵਿੱਚ ਭਾਵਨਾ ਇੱਕੀ ਹਜ਼ਾਰ ਵਾਲੇ ਨਾਲੋਂ ਵੀ ਵੱਧ ਹੋਵੇ।
ਕਹਿਣ ਦਾ ਭਾਵ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਅੱਗੇ ਜਦੋਂ ਮੱਥਾ ਟੇਕਣ ਜਾਈਏ ਤਾਂ ਸਾਡੇ ਕੋਲੋਂ ਸਾਡੇ ਕੋਲ ਜੋ ਵੀ ਮਾਇਆ, ਥੋੜ੍ਹੀ ਤਾਂ ਥੋੜ੍ਹੀ, ਬਹੁਤੀ ਤਾਂ ਬਹੁਤੀ, ਸਾਨੂੰ ਮੱਥਾ ਜ਼ਰੂਰ ਟੇਕਣਾ ਚਾਹੀਦਾ ਹੈ। ਜਾਂ ਗਿਆਰਾਂ ਰੁਪਏ ਦਾ ਜਾਂ ਇੱਕੀ ਰੁਪਏ ਦਾ ਜਾਂ ਇਕਵੰਜਾ ਰੁਪਏ ਦਾ, ਜਿੰਨੀ ਵੀ ਤੁਹਾਡੀ ਸਮਰੱਥਾ ਹੈ ਤੁਹਾਨੂੰ ਮੱਥਾ ਜ਼ਰੂਰ ਟੇਕਣਾ ਚਾਹੀਦਾ ਹੈ। ਗੁਰੂ ਜੀ ਅੱਗੇ ਅਰਦਾਸ ਕਰੀਏ ਕਿ ਗੁਰੂ ਜੀ ਕਿਰਪਾ ਕਰਿਓ, ਸਾਡੇ ਸਾਰੇ ਦੁੱਖ ਦੂਰ ਹੋ ਜਾਣ, ਐਸੀ ਕਿਰਪਾ ਕਰਿਓ, ਨਾਮ ਬਾਣੀ ਦੀ ਦਾਤ ਦਿਓ, ਮੈਨੂੰ ਭਰੋਸੇ ਦੀ ਦਾਤ ਦਿਓ, ਕਿਰਪਾ ਰੱਖਿਓ, ਰਹਿਮਤ ਬਣਾ ਕੇ ਰੱਖਿਓ ਕਿ ਮੇਰੇ ਸੱਚੇ ਪਾਤਸ਼ਾਹ ਸਾਰੇ ਦੁੱਖ ਦੂਰ ਹੋ ਜਾਣ, ਮੈਨੂੰ ਕਿਸੇ ਵੀ ਚੀਜ਼ ਦਾ ਕੋਈ ਘਾਟ ਨਾ ਰਹੇ। ਸਤਿਗੁਰੂ ਜੀ ਤੁਸੀਂ ਹਰ ਇੱਕ ਤੇ ਕਿਰਪਾ ਕਰਦੇ ਹੋ, ਦਰ ਆਇਆਂ ਦੀ ਲਾਜ ਰੱਖਦੇ ਹੋ। ਤੇ ਜਿਹੜਾ ਮਨੁੱਖ ਸਤਿਗੁਰ ਤੋਂ ਮੁਖ ਫੇਰ ਲੈਂਦਾ ਹੈ ਉਹਨੂੰ ਕਿਤੇ ਵੀ ਫਿਰ ਢੋਈ ਨਹੀਂ ਮਿਲਦੀ। ਸਾਨੂੰ ਸਤਿਗੁਰ ਜੀ ਨੂੰ ਮੱਥਾ ਟੇਕਦੇ ਹੋਏ ਕਹਿਣਾ ਚਾਹੀਦਾ ਹੈ ਕਿ ਸਤਿਗੁਰ ਜੀ ਕਿਰਪਾ ਕਰਿਓ, ਮੈਨੂੰ ਗੁਰੂ ਪਲੱਸ ਮੁਖ, ਮੇਰਾ ਮੁਖ ਗੁਰੂ ਵੱਲ ਹੋ ਜਾਏ, ਮੈਨੂੰ ਗੁਰਮੁਖ ਬਣਾ ਲਓ, ਮੈਨੂੰ ਬਖਸ਼ ਲਓ। ਸਤਿਗੁਰ ਜੀ ਮੇਰੇ ਤੇ ਐਸੀ ਕਿਰਪਾ ਕਰਿਓ ਕਿ ਮੇਰਾ ਮੇਲ, ਮੇਰੀ ਆਤਮਾ ਦਾ ਜੋ ਮੇਲ ਹੈ ਤੁਹਾਡੇ ਨਾਲ ਹੋ ਜਾਵੇ, ਮੈਂ ਤੁਹਾਡੇ ਸਿਮਰਨ ਨੂੰ ਕਦੇ ਭੁੱਲਾਂ ਹੀ ਨਾ। ਪਾਤਸ਼ਾਹ ਜੀ ਇਹ ਕਿਰਪਾ ਕਰਿਓ। ਤੇ ਤੁਸੀਂ ਕਦੇ ਇੱਦਾਂ ਦੀ ਬੇਨਤੀ ਕਰਕੇ ਦੇਖਿਓ, ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਸਤਿਗੁਰ ਜੀ ਐਸੀ ਕਿਰਪਾ ਕਰਦੇ ਹਨ ਕਿ ਤੁਸੀਂ ਹਰ ਇੱਕ ਜੰਜਾਲ ਦੇ ਵਿੱਚੋਂ ਆਜ਼ਾਦ ਹੋ ਜਾਵੋਗੇ। ਸੋ ਇਹ ਸੀਗੀ ਜੀ ਸਾਡੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।